ਜੋ ਦੀ ਡਾੜਾ ਮਨਾਇਆ ਜਾ ਰਿਹਾ ਵਾ ਆਪਾਂ ਅੱਜ ਜਿਹੜਾ ਵਾ ਕਾਲਾ ਦਿਵਸ ਮਨਾ ਰਹੇ ਆ ਕੀ ਕੀ ਮੰਦਾ ਸੀ ਦੀਆਂ ਆਪਣੀਆਂ ਆਪਾਂ ਨੂੰ ਸਿੱਖ ਕੌਮ ਲਈ ਕੀ ਕੀ ਜਿਹੜੇ ਅੱਜ ਉਹਦਾ ਮੁੱਦਿਆਂ ਨੂੰ ਲੈ ਕੇ ਚੱਲ ਲੰਦਾ ਆ ਤੇ ਕੀ ਦਿਮਾੜੇ 1947 ਤੋਂ ਬਾਅਦ ਸਾਨੂੰ ਦਬਾਇਆ ਗਿਆ ਸਭ ਤੋਂ ਜ਼ਿਆਦਾ ਕੁਰਬਾਨੀਆਂ ਹਿੰਦੁਸਤਾਨ ਤੇ ਪਾਕਿਸਤਾਨ ਮੁਜ਼ਾਹਤ ਕਰਾਉਣ ਦੇ ਲਈ ਸਿੱਖਾਂ ਨੂੰ ਸਿੱਖਾਂ ਨੇ ਕੀਤੀਆਂ ਪਰ ਬਦ ਕਿਸਮਤ ਦੀ ਗੱਲ ਹੈ ਕਿ ਜਿਹੜੇ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਜੇ ਉਹ ਇੰਡੀਆ ਦੇ ਵਿੱਚ ਰਹਿੰਦੇ ਐ ਤੇ ਹਿੰਦੂ ਦੇ ਗੁਲਾਮ ਐ ਜੇ ਪਾਕਿਸਤਾਨ ਦੇ ਵਿੱਚ ਰਹਿੰਦੇ ਐ ਤੇ ਮੁਸਲਮਾਨ ਦੇ ਗੁਲਾਮ ਐ ਮੈਨੂੰ ਅਜੇ ਤੱਕ ਇੰਨਾ ਚਿਰ ਮੈਂ ਸਿੱਖੀ ਦੀ ਸੇਵਾ ਕੀਤੀ ਹੈ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਅਜੇ ਤੱਕ ਮੈਨੂੰ ਸਿੱਖਾਂ ਦੇ ਮੰਨ ਦਾ ਪਤਾ ਨਹੀਂ ਲੱਗਿਆ ਹੈਗਾ ਕਿ ਹੁਣ ਨਮੀ ਚੀਜ਼ ਚੱਲੀ ਹੈ ਕਿ ਭਾਜਪਾ ਆਰਐਸ ਸਰਕਾਰ ਨੇ ਪਾਲਿਸੀ ਬਣਾਈ ਹੈ ਕਿ ਸਿੱਖ ਜਿਹੜੇ ਆਜ਼ਾਦੀ ਦੇ ਵਿੱਚ ਮੰਨਦੇ ਐ ਉਹਨਾਂ ਨੂੰ ਅਸਾਸਿਨੇਟ ਤੇ ਕਤਲ ਕੀਤਾ ਜਾਵੇ ਉਹਨਾਂ ਦੇ ਵਿੱਚੋਂ ਕੰਗਗਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਕਤਲ ਕਰ ਦਿੱਤਾ ਹੈਗਾ ਰੇਤ੍ਰਮਨ ਸਿੰਘ ਮਲਕ ਨੂੰ ਕਰ ਦਿੱਤਾ ਸੁਖਦੂਲ ਸਿੰਘ ਨੂੰ ਕਰਤਾ ਬ੍ਰਿਟਾਨੀਆ ਦੇ ਵਿੱਚ ਅਫਤਾਰ ਅਫਤਾਰ ਸਿੰਘ ਨੂੰ ਕਰ ਦਿੱਤਾ ਹੈਗਾ ਖੰਡੇ ਨੂੰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਾਰ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਪੰਜਾਬ ਦੇ ਵਿੱਚ ਮੋਸੇਵਾਲ ਨੂੰ ਇਹ ਜਿਹੜੀ ਪਾਲਿਸੀ ਹੈ ਇਹ ਜਿਹੜੇ ਹੁਣ ਇਲੈਕਸ਼ਨ ਹੋਏ ਹੈ ਬੜੀ ਮੁਸ਼ਕਲ ਦੇ ਨਾਲ ਮੈਂ ਮੈਂਬਰ ਪਾਰਲੀਮੈਂਟ ਹੁੰਦੇ ਆ ਪਾਰਲੀਮੈਂਟ ਦੇ ਵਿੱਚ ਜ਼ਾਹਰ ਕੀਤੇ ਹੈ ਉਸ ਤੋਂ ਬਾਅਦ ਮੈਂ ਬੀਪੀ ਸੋਨੀਆ ਗਾਂਧੀ ਕੋਲੇ ਗਿਆ ਬੈਠੇ ਤੁਸੀਂ ਵਿਰੋਧੀ ਧਿਰ ਦੇ ਮਾਲਕੋਂ ਤੇ ਇਹ ਮੁੰਤਾ ਛੱਪੋ ਬੀਪੀ ਸੁਣੀਏ ਨੇ ਮੈਨੂੰ ਕਿਹਾ ਸੀ ਚੱਟਾਂਗੇ ਫਿਰ ਜਿਹੜੇ ਲੀਡਰ ਸੀਗੇ ਵਿਰੋਧੀ ਧਿਰ ਦੇ ਚੌਧਰੀ ਸਾਹਿਬ ਕਾਂਗਰਸ ਦੇ ਉਹਨਾਂ ਕੋਲੇ ਗਿਆ ਉਹ ਕਹਿੰਦੇ ਕਿ ਅਸੀਂ ਚੱਟਾਂਗੇ ਫੇਰ ਮੈਨੂੰ ਸੁਖਬੀਰ ਸਿੰਘ ਜੀ ਤੇ ਸਰਦਾਰਨੀ ਹਰਸਿਨਤ ਕੌਰ ਦੋਨੋਂ ਮੈਂਬਰ ਪਾਰਲੀਮੈਂਟ ਮਿਲ ਗਏ ਮੈਂ ਕਿਹਾ ਸਾਡਾ ਫਰਜ਼ ਬਣ ਗਿਆ ਕਿ ਇਹ ਮਤ ਛਕੀਏ ਇਹ ਜਿਹੜੀ ਨਵੀਂ ਪਾਲਿਸੀ ਬੀਜੇਪੀ ਤੇ ਮੋਦੀ ਨੇ ਤੇ ਇਹਦੇ ਜੁੰਡਟੀ ਦੇ ਘਟੀ ਆ ਉਹ ਦੋਨੋਂ ਕਹਿੰਦੇ ਅਸੀਂ ਕਰਾਂਗੇ ਕਹਿੰਦੇ ਤੁਸੀਂ ਸਾਡੇ ਪਿੱਛੇ ਆ ਜਿਓ ਤੇ ਅਸੀਂ ਅੱਗੇ ਜਾਂਦੇ ਹਾਂ ਹਾਲ ਦੇ ਵਿੱਚ ਤੇ ਮੈਂ ਪਿੱਛੇ ਗਿਆ ਤੇ ਉਹ ਅੱਗੇ ਜਾ ਕੇ ਬੈਠ ਗਏ ਤੇ ਉਹ ਤੋਂ ਮੈਨੂੰ ਪਤਾ ਲੱਗਿਆ ਕਿ ਉਹ ਤਾਂ ਸਪੀਕਰ ਦੀ ਜਗ੍ਹਾ ਦੇ ਵਿੱਚ ਛੋ ਜਿੱਥੇ ਸਪੀਕਰ ਬੈਠਦਾ ਹੈ ਉਹ ਪੌੜੀਆਂ ਛੱਡ ਕੇ ਸਪੀਕਰ ਦੇ ਕਮਰੇ ਦੇ ਵਿੱਚੋਂ ਬਾਹਰ ਚਲੇ ਗਏ ਫਿਰ ਇੱਕ ਸਿਆਣੇ ਚੰਗੇ ਕਾਂਗਰਸ ਵਾਲੇ ਨੇ ਮੈਨੂੰ ਦੱਸਿਆ ਕਹਿੰਦਾ ਤੁਸੀਂ ਐਵੇਂ ਮੱਥਾ ਮਾਰੀ ਜਾਂਦੇ ਹੋ ਇਸ ਪਾਰਲੀਮੈਂਟ ਦੇ ਵਿੱਚ ਇਹ ਮੁੱਦੇ ਨੂੰ ਕਿਸੇ ਚੱਕਣਾ ਨਹੀਂ ਬੈਠਿਆ ਕਿਉਂ ਉਹ ਕਹਿੰਦਾ ਕਿਉਂ ਕਰਕੇ ਇਹ ਸਾਰੇ ਦੇਸ਼ ਦੀ ਕੌਮੀ ਤੇ ਨੈਸ਼ਨਲ ਪਾਲਿਸੀ ਹੈ ਨੈਸ਼ਨਲ ਪਾਲਿਸੀ ਦੇ ਖਿਲਾਫ ਕੋਈ ਪਾਰਟੀ ਨਹੀਂ ਬੋਲੂਗੀ ਜਦੋਂ ਕਾਂਗਰਸ ਨੇ ਬਲੂ ਸਟਾਰ ਕੀਤਾ ਉਦੋਂ ਵਾਜਪਾਈ ਸਾਹਿਬ ਨੇ ਇੰਦਰਾ ਗਾਂਧੀ ਨੂੰ ਮੁਬਾਰਕ ਦਿੱਤੀ ਹੈ ਕਿ ਤੂੰ ਸਾਡੀ ਦੁਰਗਾ ਮਾਤਾ ਹੈ ਤੇ ਅਡਵਾਨੀ ਜੀ ਨੇ ਕਿਹਾ ਕਿ ਇਹ 6 ਮਹੀਨੇ ਪਹਿਲਾ ਮਿਲਟਰੀ ਹਮਲਾ ਸਿੱਖਾਂ ਦੇ ਉੱਤੇ ਉਹ ਜਾਨਾ ਚੇਈ ਦਾ ਸੀ ਜਿੱਥੇ ਸਨ ਜਗੈਤ ਸਿੰਘ ਭਿਜਰਵਾਲੇ ਨੂੰ ਤੇ ਸਾਡੀ ਲੀਡਰਸ਼ਿਪ ਨੂੰ ਸ਼ਹੀਦ ਕੀਤਾ ਗਿਆ ਸੋ ਮੇਰਾ ਮਤਲਬ ਹੈ ਕਿ ਜੇ ਕਾਂਗਰਸ ਨੇ ਕੀਤਾ ਸੀਗਾ ਬੀਜੇਪੀ ਦੇ ਖਿਲਾਫ ਨਹੀਂ ਬੋਲੀ ਹੁਣ ਜੇ ਬੀਜੇਪੀ ਨੇ ਪਾਲਿਸੀ ਬਣਾਈ ਹੈ ਇਹ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਦੇ ਐ ਉਹਨਾਂ ਨੂੰ ਅਸੀਂ ਜਾਨੋਂ ਮਾਰ ਦੇਣਾ ਇਹਦੇ ਖਿਲਾਫ ਕਾਂਗਰਸ ਪਾਰਟੀ ਨਹੀਂ ਬੋਲੀ ਹੋਣ 6 ਤਰੀਕ ਨੂੰ ਪਰ ਲੁਕਰ ਦਿਵਸ ਜੂਨ ਦੇ ਵਿੱਚ ਹੋਇਆ 4 ਤਰੀਕ ਨੂੰ ਵੋਟਾਂ ਪਈਆਂ ਪਾਰਲੀਮੈਂਟ ਦੇ ਲਈ ਪਰ ਸਾਡੀ ਸਿੱਖ ਔਮ ਨੇ ਕਾਂਗਰਸ ਨੂੰ ਸੱਚ ਸੀਤਾ ਦੇਤੀਆਂ ਆਮ ਪਾਰਟੀ ਨੂੰ ਤਿੰਨ ਸੀਟਾਂ ਦੇਤੀਆਂ ਜੋ ਖோம்ਦੇਵ ਵਿਰੋਧ ਨੇ ਮੇਰਾ ਕਹਿੰਦਾ ਤਾਂ ਹੈ ਕਿ ਪਹਿਲਾਂ ਜਦੋਂ ਤੁਸੀਂ ਮੇਝੇਲਾ ਨੇ 1999 ਦੇ ਵਿੱਚ ਮੈਨੂੰ ਮੌਤ ਦੀ ਸਜ਼ਾ ਤੋਂ ਰਿਹਾਨ ਕਰਕੇ ਵੋਟਾਂ ਤੇ ਇੱਥੇ ਲਿਆਂਦਾ ਸੀ ਉਹ ਤਾਂ ਮੈਂ ਟੋਡਾ ਬਹੁਤ ਰਣੀ ਹੈ ਕਿ ਜਿਹੜੀ ਚਿੱਤਰ ਚਿੱਟੀ ਚਾਦਰ ਤੁਸੀਂ ਦਿੱਤੀ ਹੈ ਉਹਦੇ ਤੇ ਮੈਂ ਦਾਗ ਨਹੀਂ ਪੈਣ ਦਿੱਤਾ ਪਰ ਮੈਂ ਹਰੇਕ ਚੀਜ਼ ਜਿੱਥੇ ਵੀ ਜੰਗ ਹੈ ਲੋਕਾਂ ਦਾ ਸੁਭਾਅ ਦੇਖਦਾ ਹੈ ਉਹਨਾਂ ਦੀ ਆਦਤਾਂ ਦੇਖਦਾ ਹੈ ਉਹਨਾਂ ਦਾ ਕੀ ਹੈ ਵੇਣੂ ਉਹ ਤੋਂ ਪਤਾ ਲੱਗ ਗਿਆ ਕਿ ਹਰੇਕ ਘਰ ਦੇ ਵਿੱਚ امیر ਗਰੀਬ ਦੇ ਵਿੱਚ ਖੋਤਾ ਰੱਖਿਆ ਜਾਂਦਾ ਸੀਗਾ ਪੱਠੇ ਲਿਆਉਂਦੇ ਸੀ ਕੱਟਾ ਲਿਆਉਂਦੇ ਸੀ ਜੋ ਮਰਜੀ ਕਰਦੇ ਸੀਗੇ ਔਰ ਖੋਤਾ ਨੂੰ ਕਹਿੰਨੇ ਆ ਆਪਾਂ ਤੇ ਬੇਅਕਲ ਹੈ ਔਰ ਖੋਤੇ ਜਿੰਨਾ ਇਲਮ ਜਾਂ ਇੰਟੈਲੀਜੈਂਸ ਜਾਂ ਉਹਦਾ ਦਿਮਾਗ ਇੱਡਾ ਤੇਜ ਹੈ ਕਿ ਜੇ ਜਾਣਦਾ ਕਿਸੇ ਪਹੇ ਤੋ ਵਟ ਤੋ ਠੱਡਾ ਖਾ ਲੇ ਫਿਰ ਉਸ ਵਕਤ ਉਸ ਪਹਿਲੇ ਤੇ ਨਹੀਂ ਜਾਣਦਾ ਇਹ ਤਾਂ ਇਹਦੀ ਖੋਤੇ ਦੀ ਅਕਲ ਹੈ ਪਰ ਮੈਨੂੰ ਪਤਾ ਨਹੀਂ ਲੱਗਿਆ ਕਿ ਹਿੰਦੂ ਤੇ ਮੁਸਲਮਾਨਾਂ ਨੂੰ ਤਾਂ ਆਜ਼ਾਦ ਕਰਾਤਾ ਸਿੱਖਾਂ ਨੇ ਕੁਰਬਾਨੀ ਕਰਕੇ ਜਦੋਂ ਸਾਡੀ ਆਜ਼ਾਦੀ ਦਾ ਵੇਲਾ ਹੁੰਦਾ ਫਿਰ ਮੂਠੀ ਨਹੀਂ ਪਾਉਂਦੇ ਹਾਂ ਇਹਦੇ ਬਾਰੇ ਕੀ ਜਵਾਬ ਹੈ ਹੌਕੀ ਦੀ ਟੀਮ ਸੀਗੀ ਜਿਹੜੀ ਪੈਰਿਸ ਜਾ ਕੇ 올림픽ਸ ਦੇ ਵਿੱਚ ਜੜੀ ਹੈ 13 ਮੈਂਬਰ ODE 6 ਸੀਗੀ ਪਰ ਉਹਨਾਂ ਵਿੱਚੋਂ ਸਿਰਫ ਇੱਕ ਦੀ ਧਾੜੀ ਸੀ ਇੱਕ ਤਾਂ ਸਾਰਾ ਸਾਬਤ ਸੂਟ ਸਾਬਤ ਸੂਟ ਸੀਗੀ ਇੱਕ ਆਦਮੀ ਬਾਕੀ ਸਾਰੇ ਮੁੰਨੇ ਕੋਨੇ ਸੀ ਪਰ ਜਦੋਂ ਦਰਬਾਰ ਸਭ ਆਏ ਉਦੋਂ ਸਾਰਿਆਂ ਦੇ ਸਾਫੇ ਬਹੁਤ ਸੋਹਣੇ ਬਣੇ ਹੋਏ ਸੀਗੇ ਉਹ ਯਾਰ ਤੁਸੀਂ ਜੇ ਉੱਥੇ ਤੇ ਸੁੰਦੇ ਦਾੜੀ ਹੁੰਦੀ ਸਾਰੀ ਦੁਨੀਆ ਨੂੰ ਪਤਾ ਹੈ ਕਿ ਸਿੱਖਾਂ ਦੇ ਉੱਤੇ ਜ਼ਬਰ ਹੋ ਰਿਹਾ ਹੈ ਹੁਣ ਵੀ ਹੋ ਰਿਹਾ ਹੈ ਜਿਹੜਾ ਮੈਂ ਤੁਹਾਨੂੰ ਦੱਸਿਆ ਹੈ ਕਿ ਕਿੰਨੇ ਸਿੱਖਾਂ ਨੂੰ ਅਸੈਸਿਨੇਟ ਕੀਤਾ ਗਿਆ ਹੈ ਇਹ ਤੁਹਾਡੇ ਸਿਰ ਦੇ ਉੱਤੇ ਰਮਾਲ ਹੁੰਦਾ ਦਾੜੀ ਹੁੰਦੀ ਲੋਕਾਂ ਨੇ ਦੇਖਣਾ ਸੀ ਕਿ ਇਹ ਉਹੀ ਲੋਕ ਨੇ ਜਿਨ੍ਹਾਂ ਦੇ ਉੱਤੇ ਜ਼ਬਰ ਹੋ ਰਿਹਾ ਪਰ ਸਾਰਿਆਂ ਨੇ ਆਪਣਾ ਸਿਰ ਮੋਣਾਤਾ ਸਭ ਮੈਨੂੰ ਸਮਝ ਨਹੀਂ ਆ ਰਹੀ ਕਿ ਸਿੱਖ ਜਿਹੜੇ ਚੱਕਰ ਦੇ ਵਿੱਚ ਪਏ ਹੋਏ ਐ ਕਿਹੜੇ ਮੋੜ ਤੇ ਪਏ ਹੋਏ ਐ ਜਦੋਂ ਮੋੜ ਕੱਟਣਾ ਹੁੰਦਾ ਉਦੋਂ ਹਿੰਦ ਤਵਲਵਲ ਚਲੇ ਜਾਂਦੇ ਮੈਂ ਕਿਹਾ ਠੀਕ ਹੈ ਤੁਸੀਂ ਇਹਨਾਂ ਨੂੰ ਮੌਲਕ ਬਣਾ ਕੇ ਦਿੱਤਾ ਹੈ ਮੁਸਲਮਾਨਾਂ ਨੂੰ ਬਣਾ ਕੇ ਦਿੱਤਾ ਹੈ ਪਰ ਜਦੋਂ ਸਾਡੀ ਆਪਣੀ ਵਾਰੀ ਹੁੰਦੀ ਹੈ ਫਿਰ ਤੁਸੀਂ ਮੂੰਹ ਫੇਰ ਲੈਂਦੇ ਹੋ ਉਹ ਦੇਖੋ ਇਹ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਮਾਰਿਆ ਜਾ ਰਿਹਾ ਹੈ ਉਹਨਾਂ ਦੇ ਮੰਦਰ ਢਾਏ ਜਾ ਰਹੇ ਹੈ ਆਰਐਸਐਸ ਨੇ ਜੁਆਨ ਨੂੰ ਲਿਖਿਆ ਕਿ ਸਾਡੇ ਹਿੰਦੂਆਂ ਦਾ ਨੁਕਸਾਨ ਹੋ ਰਿਹਾ ਹੈ ਔਰ મોદી ਕਹਿ ਰਹੇ ਆ ਕਿ ਹਿੰਦੂਆਂ ਨੂੰ ਮਾਰਿਆ ਜਾ ਰਿਹਾ ਹੈ ਪਰ ਜਦੋਂ ਤੁਸੀਂ ਸਿੱਖਾਂ ਨੂੰ ਮਾਰਦੇ ਹੋ ਤਾਂ ਢੀ ਜਮੀਰ ਕਿਵੇਂ ਕਹਿ ਰਹੀ ਹੈ ਕਿ ਤੁਸੀਂ ਦੂਜੇ ਮੁਲਕ ਦੇ ਵਿੱਚ ਹਿੰਦੂਆਂ ਦਾ ਨਾਸ ਕਰ ਰਹੇ ਹੋ ਉਹਨਾਂ ਦੀ ਧਾਰਮਿਕ ਜੜਾ ਤੋੜ ਰਹੇ ਹੋ ਤੇ ਮੋਦੀ ਸਾਹਿਬ 1992 ਦੇ ਵਿੱਚ ਤੁਹਾਡੀ ਪਾਰਟੀ ਅਡਵਾਨੀ ਨੇ ਤੇ ਸਾਰਿਆਂ ਨੇ ਮੁਸਲਮਾਨਾਂ ਦੀ ਬਪਰੀ ਮਸਜਦ ਨਹੀਂ ਹੈ ਇਹ ਤਬਾਕੀ ਕੀ ਫਿਰ 2022 ਦੇ ਵਿੱਚ ਮੇਰਾ ਖਿਆਲ ਜਦੋਂ ਚੀਫ ਮਿਨਿਸਟਰ ਸੀ ਮੋਦੀ ਸਾਹਿਬ 2000 ਮੁਸਲਮਾਨ ਇਨਾਂ ਨੇ ਗੁਜਰਾਤ ਦੇ ਵਿੱਚ ਮਰਵਾਤੇ ਹਾਂਜੀ 2000 ਤੜਪਾਈ ਨੇ 2000 2000 ਦੇ ਵਿੱਚ 2013 ਵਿੱਚ ਮੋਦੀ ਸਾਹਿਬ ਸਿੱਖਸ ਤੋਂ ਗੁਜਰਾਤ ਤੇ ਚਲੇ ਤੇ 60000 ਸਿੱਖ ਜਿਹੜੇ ਜ਼ਿੰਮੇਦਾਰ ਸੀ ਉਨਾਂ ਨੂੰ ਆਪਣੀਆਂ ਜ਼ਮੀਨਾਂ ਜਾਇਦਾਦਾਂ ਤੋਂ ਬੇਜ਼ਖਲ ਕਰਤਾ ਤੇ ਕਹਿਰ ਕਰ ਬਣਾਏ ਕਰਤਾ ਤੇ ਅਜੇ ਤੱਕ ਜੇ ਮਨੂਨ ਸਿੰਘ ਉਸ ਵੇਲੇ ਪ੍ਰਾਈਮ ਮਿੰਿਸਟਰ ਸੀਗੇ ਤੁਸੀਂ ਕਹਿੰਦੇ ਹੋ ਜੀ ਸਾਡਾ ਤਾਂ ਪ੍ਰਾਈਮ ਮਿੰਿਸਟਰ ਸਿੱਖ ਬਣ ਗਿਆ ਵਧੀਆ ਹੋ ਗਿਆ ਵਧੀਆ ਹੋ ਗਿਆ ਕੀ ਹੋ ਗਿਆ ਵਧੀਆ ਟੱਟੂ ਹੋ ਗਿਆ ਉਦੋਂ ਪ੍ਰੀਮ ਬੋਲੇ ਸੋ ਮੇਰਾ ਮਤਲਬ ਕਹਿਣ ਦਾ कि जो मट्टी ਤੁਸੀਂ ਬਣ ਜੋ ਇਸ ਹਕੂਮਤ ਦੇ ਵਿੱਚ ਪਰ ਤੁਸੀਂ ਸਿੱਖ ਦੀ ਗੱਲ ਨਹੀਂ ਕਰ ਸਕਦੇ ਕਿ ਜੇ 4 ਤਰੀਕ ਨੂੰ ਜੂਨ ਦੀ ਇਲیکشن ਹੋਏ 6 ਦਿਨ ਭੱਲੂ ਪਰ ਹਰ ਦਿਵਸ ਕਾਲ ਤੱਕ ਤਾਂ ਤੇ ਮਨਾਇਆ ਤੇ ਵੋਟਰਾਂ ਦਾ ਆਪਾਂ ਇਹ ਸਾਰੇ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ ਪਾ ਜੀ ਇਹੜਾ ਮੈਂਬਰ ਹੈ ਹੁਣ ਜਿਹੜਾ ਪਾਰਲੀਮੈਂਟ ਦੇ ਵਿੱਚ ਸਿੱਖ ਪਾਉਣ ਦੀ ਗੱਲ ਕਰੂਗਾ ਮੈਨੂੰ ਤਾਂ ਕੋਈ ਦਿਖਦਾ ਨਹੀਂ ਜੇ ਤੁਹਾਨੂੰ ਦਿਖਦਾ ਹੈ ਤਾਂ ਤੁਹਾਨੂੰ ਮੁਬਾਰਕ ਹੋਏ ਸਭ ਮੇਰਾ ਮਤਲਬ ਇਹ ਇਹ ਅਸੀਂ ਛਾਲ ਮਾਰਨ ਤੋਂ ਪਟੜੀ ਨਹੀਂ ਦੇਖਦੇ ਕਿੱਥੇ ਜਾਣਾ ਛਾਲ ਮਾਰ ਦਿੰਦੇ ਐ ਤੇ ਅੱਗੇ ਸਾਨੂੰ ਕੋਈ ਪਤਾ ਪੁੱਛਤਾ ਨਹੀਂ ਹੁੰਦਾ ਕਿ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ ਹੈਗਾ ਇਹੋ ਜੀ ਕੌਮ ਹੈ ਜਿਹੜੀ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਇਨਕ੍ਰੀਪ ਸਿਕੋਗਾ ਤੂੰ ਪਾਤਸ਼ਾਹੀ ਇਹੀ ਜਗ੍ਹਾ ਜਿੱਥੇ ਸਨ ਜਨੈਲ ਸਿੰਘ ਭਿੰਡਰਾ ਵਾਲੇ ਖਾਲਸਾਣ ਦੇ ਲਈ ਸ਼ਹੀਦ ਹੋਏ ਹੈ ਅਮ੍ਰਿਤ ਸਿੰਘ ਸ਼ਹੀਦ ਹੋਏ ਹੈ ਜਨਰਲ ਸੁਖੇਸ਼ ਸਿੰਘ ਸ਼ਹੀਦ ਹੋਏ ਹੈ ਹਜ਼ਾਰਾਂ ਹੋਰ ਸਿੱਖ ਸ਼ਹੀਦ ਹੋਏ ਹੈ ਪਰ ਹੁਣ ਆਪਾਂ ਸਾਰੇ ਭੁੱਲ ਗਏ ਆ ਕਿ ਕਈ ਤਾਂ ਮੈਨੂੰ ਕਤਸਾਲ ਦੇ ਕਹਿੰਦੇ ਹੈ ਕਿ ਸੰਤਨ ਨੇ ਤਾਂ ਇਹ ਗੱਦੀ ਨਹੀਂ ਦਿੱਤੀ ਖਾਲਸਾਣ ਦੀ ਦੋ ਦਸਾ ਇਨਡਾਰਾ ਇੰਨਾ ਪਹਿ ਹਿੰਦੂਤਵਾਦ ਦਾ ਇਹ ਦੋ ਤਾਂ ਅੰਗਰੇਜ਼ ਚੰਗੇ ਸੀ ਸਾਡੇ ਲਈ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਸਿੱਖ ਮੁਸਲਮਾਨ ਹਿੰਦੂ ਅਸਾਈ ਅਸੀਂ ਅੰਗਰੇਜ਼ਾਂ ਦੇ ਗੁਲਾਮ ਸੀਗੇ ਇਸ ਗੁਲਾਮੀ ਦੇ ਵਿੱਚ ਸਾਡੇ ਵਿੱਚ ਬਰਾਬਰਤਾ ਸੀ ਤੇ ਸਿੱਖਾਂ ਦੀ ਕਦਰ ਸੀ ਕਿਉਂ ਕਰਕੇ ਸਭ ਤੋਂ ਬਹਾਦਰ ਕੌਮ ਸੀ ਉਹ ਵੀ ਹੈ ਤੇ ਉਹਨੇ ਬੋਤਨਿਕ ਕੀ ਸੋਚਿਆ ਇਹ ਆਪਣੇ ਆਪ ਨੂੰ ਗੁਲਾਮ ਬਣਾ ਲਈਏ 1947 ਦੇ ਵਿੱਚ ਹਿੰਦੂ ਤਾਂ ਮੈਸਮਾਨ ਨੂੰ ਜ਼ਾਦ ਕਰ ਤਰਾ ਦिए ਤੇ ਜੁੱਤੀਆਂ ਇਹਨਾਂ ਦੀਆਂ ਸੱਚੀ ਹੁਣ ਜੇ ਲੰਗਰ ਵਰਤਾਉਣਾ ਤਾਂ ਅਸੀਂ ਸਕ ਲੈਂਦੇ ਆ ਪਰ ਹੈਗੀ ਤਾਂ ਅਸੀਂ ਜੁੱਤੀਆਂ ਦੇ ਯਾਰ ਹੀ ਹਾਂ ਹੋਟੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਕਾਲੇਦਾਨ ਅੰਮ੍ਰਿਤਸਰ ਅਤੇ ਤਾਲ ਖਾਲਸਾ ਵੱਲੋਂ ਭਾਰਤ ਆਜ਼ਾਦੀ ਦਿਹਾੜੇ ਮੌਕੇ ਇੱਕ ਰੋਸ ਮਾਰਚ ਤਰਨਤਾਰ ਸਾਹਿਬ ਦੀ ਧਰਤੀ ਤੇ ਕੀਤਾ ਗਿਆ ਜਿਹਦੇ ਵਿੱਚ ਸਿੱਖਾਂ ਦੇ ਅਤੇ ਪੰਜਾਬ ਦੇ ਤਮਾਮ ਇਸ਼ੂਸ ਲਏ ਗਏ ਨੇ ਉਹ ਸਾਰੇ ਇਸ਼ੂ ਜਿਹੜੇ ਪਿਛਲੇ ਤਕਰੀਬਨ 77 ਸਾਲ ਤੋਂ ਲੰਮਕਤੇ ਆ ਰਹੇ ਉਹਦੇ ਵਿੱਚ ਸਮੇਂ-ਸਮੇਂ ਤੇ ਨਾਤੇ ਵਾਤਾਵਾਂਦਾ ਗਿਆ ਚਾਹੇ ਬੰਦੀ ਸਿੰਘਾਂ ਦੇ ਹੋਣ ਸਾਡੇ ਪਾਣੀਆਂ ਦਾ ਹੋਵੇ ਚਾਹੇ ਸਾਡੇ ਪੰਜਾਬੀ ਬੋਲਦੇ ਇਲਾਕਿਆਂ ਦਾ ਹੋਵੇ ਸਾਡੀ ਪਛਾਣ ਦਾ ਹੋਵੇ ਇਹ ਸਾਰੇ ਇਸ਼ੂ ਜਿਹੜੇ ਆ ਉਹ ਲੈ ਕੇ ਚਾਹੇ ਯੂਐਪੀਆ ਵਰਗੇ ਕਾਲੇ ਕਾਨੂੰਨ ਹੋਣ ਐਨਐਸਏ ਵਰਗੀਆਂ ਡਿਟੈਂਸ਼ਨਸ ਇਹ ਸਾਰੀਆਂ ਚੀਜ਼ਾਂ ਨੂੰ ਕਲੈਕਟਿਵ ਕਰਕੇ ਇੱਕ ਪ੍ਰੋਟੈਸਟ ਮਾਰਚ ਅੱਜ ਦਲ ਖਾਲਸਾ ਦੇ ਸ਼੍ਰੋਮਿਕਾ ਵੱਲੋਂ ਹਮਰੇ ਸਰਵਲ ਤਰੰਤਾਂ ਸਾਹਿਬ ਦੀ ਧਰਤੀ ਦੇ ਕੀਤਾ ਗਿਆ ਜਿਹਦੀ ਅਗਵਾਈ ਖੁਦ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਕੀਤੀ ਹੈ ਔਰ ਜਿਵੇਂ ਕਿ ਉਹਨਾਂ ਨੇ ਕਿਹਾ ਹੈ ਕਿ ਇਸ ਮੁਲਕ ਦੇ ਵਿੱਚ ਬੇਸ਼ੱਕ ਤੁਸੀਂ ਪ੍ਰਾਈਮ ਮਿਨਿਸਟਰ ਵੀ ਬਣ ਜੋ ਤਾਂ ਵੀ ਸਾਡੀ ਕੋਈ ਵੀ ਗੱਲ ਸੁਣੀ ਨਹੀਂ ਜਾਂਦੀ ਤੇ ਫਿਰ ਘਟੋ ਘਟ ਸਾਨੂੰ ਸਿੱਖਾਂ ਨੂੰ ਇਹ ਗੱਲ ਸਮਝ ਆ ਜਾਣੀ ਚਾਹੀਦੀ ਆ ਕਿ ਸਾਡਾ ਆਪਣੇ ਕੌਮੀ ਘਰ ਤੋਂ ਬਿਨਾ ਕੋਈ ਗੁਜ਼ਾਰਾ ਨਹੀਂ ਅੱਜ ਇਸ ਮਾਰਚ ਦਾ ਸਾਡਾ ਇੱਕੋ ਹੀ ਸੁਨੇਹਾ ਆ ਔਰ ਉਹ ਸੁਨੇਹਾ ਜਿੱਥੇ ਬਾਕੀ ਦੁਨੀਆ ਨੂੰ ਤੇ ਦਿੱਲੀ ਤਖਤ ਨੂੰ ਉੱਥੇ ਆਪਣੇ ਲੋਕਾਂ ਨੂੰ ਉਹ ਇਹ ਆ ਕਿ ਆਪਣੇ ਮਨਾਂ ਦੇ ਵਿੱਚ ਇਹ ਗੱਲ ਸਾਫ਼ ਕਰ ਲੋ ਕਿ ਪੰਜਾਬ ਇਸ ਨਾਟ ਪਾਰਟ ਆਫ ਇੰਡੀਆ ਪੰਜਾਬ ਇੰਡੀਆ ਨਹੀਂਗਾ ਇਸੇ ਕਰਕੇ ਬੇਸ਼ੱਕ ਅੱਜ 78ਵਾਂ ਗਣਤੰਤਰ ਦਿਵਸ ਤੇ ਇਹਨਾਂ ਦੇ ਸਾਰੇ ਮੁਲਕ ਦੇ ਅਜ ਤਿਰੰਗੇ ਝੁਲਦੇ ਹੋਣ ਪਰ ਪੰਜਾਬ ਦੇ ਵਿੱਚ ਉਹ ਤਿਰੰਗਾ ਸਾਨੂੰ ਮਨਜ਼ੂਰ ਨਹੀਂ ਇਸੇ ਕਰਕੇ ਅੱਜ ਅਸੀਂ ਬਸੰਤੀ ਤੇ سرمਈ ਤੇ ਕਾਲੇ ਝੰਡੇ ਲੈ ਕੇ ਅੱਜ ਆਪਣਾ ਜਿਹੜੀ ਗੱਲ ਆ ਉਹ ਦੁਨੀਆ ਦੇ ਵਿੱਚ ਰੱਖੀ ਆ ਔਰ ਅਖੀਰ ਦੇ ਉੱਤੇ ਮੈਂ ਫੇਰ ਆਪਣੇ ਲੋਕਾਂ ਨੂੰ ਇਹ ਸੁਨੇਹਾ ਦਨਾਇਆ ਕਿ ਜਿਸ ਮੁਲਕ ਦੇ ਵਿੱਚ ਤੁਸੀਂ ਦਿਨੋਂ-ਦਿਨ ਡੀਗ੍ਰੇਡ ਹੋ ਰਹੇ ਹੋ ਦਿਨੋਂ-ਦਿਨ ਤੁਹਾਡੇ ਹੱਕ ਹਕੂਕ ਖੋਏ ਜਾ ਰਹੇ ਆ ਉਹਦੇ ਜਸ਼ਨਾਂ ਨੂੰ ਮਨਾਉਣਾ ਬੰਦ ਕਰੋ ਜਿਹੜੇ ਜਸ਼ਨ ਦਿਹਾੜੇ ਇੰਡੀਆ ਮਨਾ ਰਿਹਾ ਹੋ ਅਸਲ ਤੇ ਸਾਡੀ ਬਰਬਾਦੀ ਦੇ ਦਿਨਾਂ 1947 ਦੇ ਜਾਂ ਪੰਜਾਬ ਵੰਡਦਾ ਜਾਂ ਬੰਗਾਲ ਵੰਡਦਾ ਹਾਲਾਂਕਿ ਬੰਗਾਲੀਆਂ ਨੂੰ ਤੇ ਵੰਡ ਕੇ ਕੁਝ ਨਾ ਕੁਝ ਬਾਅਦ ਚ ਮਿਲ ਗਿਆ ਪਰ ਪੰਜਾਬ ਨੂੰ ਕੀ ਮਿਲਿਆ ਜਿਵੇਂ ਮਾਨ ਸਾਹਿਬ ਨੇ ਕਿਹਾ ਵੀ ਜੇ ਵੰਡੇ ਆ ਗਿਆ ਪੰਜਾਬ ਤੇ ਮੁਸਲਮਾਨਾਂ ਨੂੰ ਤੇ ਉੱਚੋ ਕੁਝ ਮਿਲ ਗਿਆ ਜਿਹੜੇ ਸਿੱਖ ਬਹੁ ਗਿਣਤੀ ਨੇ ਸਾਨੂੰ ਕੀ ਮਿਲਿਆ ਜਲਾਲਤ ਸੋ ਇਹ ਜਲਾਲਤ ਭਰੀ ਜ਼ਿੰਦਗੀ ਦੇ ਚੋਂ ਬਾਹਰ ਨਿਕਲੀਏ ਆਜ਼ਾਦੀ ਦੇ ਰਾਤ ਹੋ ਰਹੀਏ ਪਰ ਪੰਜਾਬ ਨੂੰ ਆਜ਼ਾਦ ਕਰਾਉਣ ਦੇ ਲਈ ਸੰਘਰਸ਼ੀ ਲੋਈਏ ਇਸੇ ਵਚਨ ਬਾਤਾਂ ਦੇ ਨਾਲ ਸ਼੍ਰੋਮਣੀ ਕਾਲੇ ਦਾ ਅੰਮ੍ਰਿਤਸਰ ਅਤੇ ਦਾਲ ਖਾਲਸਾ ਲਗਾਤਾਰ ਪੰਜਾਬ ਦੇ ਧਰਤੀ ਤੇ ਐਕਟਿਵ ਆ ਔਰ ਰਹੇਗਾ ਔਰ ਅਸੀਂ ਇੱਕ ਅਲਾਇੰਸ ਦੇ ਵਿੱਚ ਇਸ ਸਟਰਗਲ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਮੇਰੀ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਆ ਤੇ ਜੋਸ਼ ਦੇ ਨਾਲ ਨਾਲ ਆਪਣੇ ਮਨਾਂ ਦੇ ਵਿੱਚ ਹੋਸ਼ ਵੀ ਲਿਆਓ ਤੁਹਾਨੂੰ ਪਤਾ ਹੋਵੇ ਕਿ ਤੁਹਾਡਾ ਸੰਘਰਸ਼ ਕਿਰੇ ਵਾਸਤੇ ਸਾਡਾ ਸੰਘਰਸ਼ ਇੱਥੇ ਨਿੱਕੀਆਂ ਨਿੱਕੀਆਂ ਲੜਾਈਆਂ ਲੜਨ ਲਈ ਨਹੀਂਗਾ ਇਹ ਨਿੱਕੀਆਂ ਨਿੱਕੀਆਂ ਲੜਾਈਆਂ ਜੋ ਬਾਹਰ ਨਿਕਲੋ ਸਾਡੀ ਲੜਾਈ ਦਿੱਲੀ ਤੱਕ ਹੱਦ ਨਾਲ ਆ ਸਾਡੀ ਲੜਾਈ ਇੰਡੀਆ ਦੇ ਨਾਲ ਆ ਅਸੀਂ ਪੰਜਾਬ ਨੂੰ ਆਜ਼ਾਦ ਕਰਵਾਉਣਾ ਆ ਔਰ ਪੰਜਾਬ ਪੰਜਾਬੀਆਂ ਦਾ ਸਾਰਿਆਂ ਦਾ ਹੋਏਗਾ ਨਾ ਕਿ ਇਕੱਲੇ ਸਿੱਖਾਂ ਦਾ ਹਾਂ ਉਹਦੇ ਵਿੱਚ ਸਿੱਖ ਵੀ ਆਪਣੀ ਆਜ਼ਾਦੀ ਦਾ ਨਿਗਮ ਮੰਨਣਗੇ ਇਹ ਜ਼ਰੂਰ ਯਕੀਨੀ ਬਣਾਇਆ ਜਾਏਗਾ ਬਾਕੀ ਪੰਜਾਬ ਸਾਰਿਆਂ ਦਾ ਮੇਰੇ ਪਾਕੀ ਪੰਜਾਬੀਆਂ ਨੂੰ ਇਹ ਅਪੀਰਾ ਚਾਹੇ ਉਹ ਹਿੰਦੂ ਮੁਸਲਮਾਨ ਈਸਾਈਆ ਕਿ ਉਹ ਪੰਜਾਬ ਦੀ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਇਕਜੁੱਟ ਹੋਵੇ ਜਿਵੇਂ ਮਾਤਾ ਸਾਹਿਬ ਨੇ ਕਿਹਾ ਵੀ ਅੰਗਰੇਜ਼ਾਂ ਵੇਲੇ ਅਸੀਂ ਬਰਾਬਰ ਹੀ ਨਾ ਗੁਲਾਮ ਤੇ ਪੰਜਾਬੀ ਵੀ ਇਹ ਗੱਲ ਸਮਝ ਲੈਣ ਇਸ ਟਾਈਮ ਤੁਸੀਂ ਸਾਰੇ ਦੇ ਸਾਰੇ ਬਰਾਬਰ ਦੇ ਗੁਲਾਮ ਹਿੰਦੁਸਤਾਨ ਦੇ ਸੋ ਚਾਹੇ ਹਿੰਦੂ ਆ ਚਾਹੇ ਮੁਸਲਮਾਨ ਆ ਸਾਰੇ ਬਰਾਬਰ ਦੇ ਆ ਔਰ ਪੰਜਾਬ ਦਾ ਖਾਸ ਤੌਰ ਤੇ ਹਿੰਦੂਏ ਘੱਲ ਸਮਝ ਲੈ ਕਿ ਸਿੱਖਾਂ ਨੇ ਤੇ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਜੇ ਦਿੱਲੀ ਤਖਤ ਨੂੰ ਪੰਜਾਬ ਦੇ ਹਿੰਦੂਆਂ ਦੀ ਕੁਰਬਾਨੀ ਦੇਣੀ ਵੀ ਪਈ ਤੇ ਚੱਕਦਾਂ ਨੇ ਸੋ ਪੰਜਾਬ ਨੂੰ ਜਿੱਥੇ ਬਰਬਾਦ ਕੀਤਾ ਜਾ ਰਿਹਾ ਉੱਥੇ ਸਾਡੀ ਇਕਨੋਮੀ ਨੂੰ ਬਰਬਾਦ ਕੀਤਾ ਜਾ ਰਿਹਾ ਔਰ ਬਹਤਾਤ ਪੰਜਾਬ ਦੀ ਇਕਨੋਮੀ ਇਸ ਟਾਈਮ ਹਿੰਦੂ ਭਰਾਵਾਂ ਦੇ ਕੋਲ ਸੋ ਹਿੰਦੂ ਭਰਾਵੋ ਇਹ ਵਹਿਮ ਕੱਢ ਦਿਓ ਕਿ ਪੰਜਾਬ ਦੇ ਵਿੱਚ ਰਹਿ ਕੇ ਇੰਡੀਆ ਦੇ ਅਧੀਨ ਰਹਿੰਦੇ ਤੁਸੀਂ ਆਜ਼ਾਦ ਹੋ ਤੁਹਾਡੀ ਅਸਲੀ ਆਜ਼ਾਦੀ ਖਾਲਸਤਾਨ ਦੇ ਵਿੱਚ ਹੀ ਹੋਏਗੀ ਸੋ ਆਓ ਰਲ ਕੇ ਪੰਜਾਬ ਨੂੰ ਆਜ਼ਾਦ ਕਰਾਈਏ ਔਰ ਆਪਣਾ ਇੱਕ ਖੇਤਾ ਇੱਕ ਮੁਲਕ ਇਸ ਦੁਨੀਆ ਤੇ ਰੂਪਮਾਨ ਕਰੀਏ ਔਰ ਇਹ ਮੁਲਕ ਸਾਡਾ ਜਿਹੜਾ ਹੈ ਨਾ ਕੁਸ਼ਹਾਲ ਔਰ ਭਾਈਚਾਰਕ ਸਾਂਝ ਵਾਲਾ ਹੋਏਗਾ ਕਿ ਦੁਨੀਆ ਲਈ ਮਿਸਾਲ ਬਣੇਗਾ ਕਿ ਕਿਵੇਂ ਅਲੱਗ-ਅਲੱਗ ਧਰਮਾਂ ਦੇ ਲੋਕ ਇਕੱਠੇ ਹੋ ਕੇ ਵੀ ਰਾਜ ਕਰ ਸਕਦੇ ਆ ਸੋ ਉਸ ਰਾਜ ਦੇ ਲਈ ਯਤਨਸ਼ੀਲ ਹੋਏ ਹਾਂ ਜਿੰਨੇ ਵੀ ਇੱਥੇ ਪਹੁੰਚੇ ਨੇ ਪਾਰਟੀ ਲਾਈਨਸ ਤੋਂ ਉੱਪਰ ਉੱਠ ਕੇ ਤੇ ਪਾਰਟੀ ਦੇ ਵਰਕਰਸ ਵੀ ਅਸੀਂ ਸਾਰਿਆਂ ਦਾ ਇੱਥੇ ਧੰਨਵਾਦ ਕਰਦੇ ਆਂ ਔਰ ਆਸ ਰੱਖਦੇ ਆਂ ਕਿ ਆਗਾਮੀ ਸਾਡੀ ਕੋਆਰਡੀਨੇਸ਼ਨ ਇਵੇਂ ਚੱਲੇਗੀ ਔਰ ਅਸੀਂ ਪੰਜਾਬ ਦੇ ਵਿੱਚ ਪੰਜਾਬ ਨੂੰ ਆਜ਼ਾਦ ਕਰਾਉਣ ਦੇ ਲਈ UN ਦਾ ਖਾਸ ਤੌਰ ਤੇ ਧਿਆਨ ਖਿੱਚਣਾ ਚਾਹੁੰਦੇ ਆ ਕਿ ਜਿੱਥੇ ਉਹ ਬਾਕੀ ਮੁਲਕਾਂ ਦੇ ਵਿੱਚ ਆਪਣੇ ਆਪਣੀ ਜਿਹੜੀ ਫੋਰਸਿਸ ਆ ਉਹਨਾਂ ਨੂੰ ਘੱਲ ਕੇ ਤੇ ਉੱਥੇ ਦੇ ਰਾਈਟਸ ਜਿਹੜੇ ਆ ਉਹਨਾਂ ਨੂੰ ਬਹਾਲ ਕਰਾਉਂਦਾ ਆ ਸੋ ਇੰਡੀਆ ਦੇ ਵਿੱਚ ਵੀ ਉਹ ਝਾਤੀ ਮਾਰਨ ਔਰ UN ਖਾਸ ਧਿਆਨ ਦਵੇ ਕਿ ਇਸ ਤਰੀਕੇ ਦੇ ਨਾਲ ਇੰਡੀਆ ਦੇ ਵਿੱਚ ਕੱਟਗਿਣਤੀ ਕੌਮਾਂ ਦੇ ਹੱਕ ਹੁਕ ਹੋਏ ਜਾ ਰਹੇ ਆ ਸੋ UN ਆਵੇ ਅਸੀਂ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜਿਹੜਾ UN ਖੁਦ ਰਾਈਟ ਟੂ ਸੈੱਲ ਡਿਟਰਮੀਨੇਸ਼ਨ ਸਵਨ ਨਰਾਦ ਘਰ ਦਿੱਤਾ ਆ ਉਹ ਪੰਜਾਬ ਦੇ ਲੋਕਾਂ ਨੂੰ ਮਿਲੇ ਸਾਡਾ ਵੀ ਉਹ ਹੱਕ ਆ ਸਾਡੀ ਉਹ ਡਿਮਾਂਡ ਆ ਔਰ ਅਸੀਂ ਦੁਨੀਆ ਨੂੰ ਚਾਹੁੰਦੇ ਆ ਕਿ ਇੰਡੀਆ ਨੂੰ ਪ੍ਰੈਸ਼ਰਾਈਜ਼ ਕੀਤਾ ਜਾਵੇ ਔਰ ਇੰਡੀਆ ਵੀ ਇਹ ਮੈਜੋਰਿਟੀ ਖੁਦ ਵਖਾਲੇ ਕਿ ਉਹ ਪੰਜਾਬ ਦੇ ਲੋਕਾਂ ਨੂੰ ਰੈਫਰੰਡਮ ਦਾ ਹੱਕ ਦਵੇ ਰਾਈਟ ਟੂ ਸੈੱਲ ਡਿਟਰਮੀਨੇਸ਼ਨ ਦਾ ਹੱਕ